ਹੈ। ਭਾਵ ਕੋਈ ਕਾਮਯਾਬੀ ਵਾਲੀ ਗੱਲ ਨਹੀਂ ਹੁੰਦੀ। ਕਵਨ ਸੋ ਮੁਨਿ ਜੋ ਮਨ ਮਾਰੇ। ਉਹ ਕਿਹੜਾ ਮੁਨੀ ਹੈ ਜੋ ਮਨ ਨੂੰ ਮਾਰਦਾ ਹੈ? ਮਨ ਕੋ ਮਾਰ ਕਹੋ ਕਿਸ ਤਾਰੇ। ਦੱਸੋ ਮਨ ਨੂੰ ਮਾਰ ਕੇ ਉਹ ਕਿਸ ਨੂੰ ਤਾਰਦਾ ਹੈ? ਰਹਾਉ ਵਾਲਾ ਬੰਦ ਹੈ। ਮਹਾਰਾਜ ਕਹਿੰਦੇ ਨੇ, ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਹੁਣ ਉਹਨਾਂ ਗੱਲਾਂ ਦਾ ਉੱਤਰ ਦੇ ਰਹੇ ਨੇ ਭਗਤ ਜੀ ਇੱਥੇ। ਹਰੇਕ ਮਨੁੱਖ ਮਨ ਦਾ ਪ੍ਰੇਰਿਆ ਹੋਇਆ ਹੀ ਬੋਲਦਾ ਹੈ। ਭਾਵ ਜੋ ਚੰਗੇ ਮੰਦੇ ਕੰਮ ਮਨੁੱਖ ਕਰਦਾ ਹੈ, ਉਹਨਾਂ ਲਈ ਪ੍ਰੇਰਨਾ ਮਨ ਵੱਲੋਂ ਹੀ ਹੁੰਦੀ ਹੈ। ਮਨ ਪ੍ਰੇਰਿਤ ਕਰਦਾ ਪਹਿਲਾਂ, ਫਿਰ ਸਰੀਰ ਚੱਲਦਾ ਉਧਰ ਨੂੰ। ਮਨ ਮਾਰੇ ਬਿਨ ਭਗਤ ਨਾ ਹੋਈ। ਜੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ ਆ ਭਾਈ, ਤਾਂ ਆਪਣੇ ਮਨ ਨੂੰ ਮਨ ਨੂੰ ਇੱਛਾ ਵੱਲੋਂ ਮਾਰ ਲਾ, ਇੱਛਾਵਾਂ। ਕਿਉਂਕਿ ਪ੍ਰਭੂ ਪਰਮਾਤਮਾ ਨੇ ਸੁੱਖ ਸਹੂਲਤਾਂ ਤਾਂ ਤੈਨੂੰ ਦਿੱਤੀਆਂ ਹੀ ਨੇ, ਮਨੁੱਖਾ ਜਨਮ ਦਿੱਤਾ ਤੈਨੂੰ, ਰਹਿਣ ਵਾਸਤੇ ਘਰ ਵੀ ਦੇਤਾ, ਸੁੱਖ ਸਹੂਲਤਾਂ ਦੇ ਰਿਹਾ, ਪਰ ਤੂੰ ਜ਼ਿਆਦਾ ਇੱਛੁਕ ਹੋ ਕੇ ਪਰਮਾਤਮਾ ਨੂੰ ਭੁੱਲਦਾ। ਇੱਥੇ ਭਗਤ ਜੀ ਇਹੀ ਦੱਸਦੇ ਨੇ, ਮਨ ਮਾਰੇ ਬਿਨ ਭਗਤ ਨਾ ਹੋਈ। ਇਸ ਵਾਸਤੇ ਮਨ ਨੂੰ ਮਾਰਨ ਤੋਂ ਬਿਨਾਂ, ਭਾਵ ਮਨ ਨੂੰ ਵਿਕਾਰਾਂ ਤੋਂ ਰੋ ਵਿਕਾਰਾਂ ਤੋਂ ਦੌੜਨ ਵੱਲੋਂ ਰੋਕ। ਜਿੰਨਾ ਚਿਰ ਵਿਕਾਰਾਂ ਵੱਲੋਂ ਨਹੀਂ ਰੋਕਦਾ ਮਨ ਨੂੰ, ਓਨਾ ਚਿਰ ਭਗਤੀ ਨਹੀਂ ਹੋਣੀ, ਹੋ ਹੀ ਨਹੀਂ ਸਕਦੀ। ਭਗਤ ਜੀ ਕਹਿੰਦੇ, ਕਹੋ ਕਬੀਰ ਜੋ ਜਾਣੇ ਭੇਉ, ਮਨ ਮਸ ਮਨ ਮਧਸੂਦਨ ਤ੍ਰਿਭੁਵਨ ਦੇਉ। ਕਬੀਰ ਜੀ ਕਹਿੰਦੇ ਨੇ, ਜੋ ਮਨੁੱਖ ਇਸ ਰਮਜ ਨੂੰ ਸਮਝਦਾ ਹੈ, ਮਧਸੂਦਨ ਦੱਸਦੇ ਨੇ, ਉਸ ਦਾ ਮਨ ਤਿੰਨਾਂ ਲੋਕਾਂ ਨੂੰ ਚਾਨਣ ਦੇਣ ਵਾਲੇ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਜਿਹੜਾ ਮਨ ਨੂੰ ਕੰਟਰੋਲ ਕਰ ਲੈਂਦਾ। ਮਨ ਜੀਤੇ ਜਗ ਜੀਤ, ਜਪਜੀ ਸਾਹਿਬ ਵਿੱਚ ਵੀ ਦੱਸਿਆ। ਗਉੜੀ ਕਬੀਰ ਜੀ ਓਏ ਜੋ ਦੀਸੈ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਮਹਾਰਾਜ ਕਹਿੰਦੇ, ਉਹ ਤਾਰੇ ਜੋ ਆਕਾਸ਼ ਵਿੱਚ ਦਿਸ ਰਹੇ ਹਨ, ਕਿਸ ਚਿੱਤਰਕਾਰ ਨੇ ਚਿਤਰੇ ਹਨ? ਕਿਹੜੇ ਚਿੱਤਰਕਾਰ ਨੇ ਬਣਾਏ ਨੇ?
ਦੱਸ ਹੇ ਪੰਡਤ, ਆਕਾਸ਼ ਕਿਸ ਦੇ ਆਸਰੇ ਹੈ? ਕਿਨ ਓਏ ਚੀਤੇ ਚੀਤਨ ਹਾਰੇ। ਕਹੋ ਰੇ ਪੰਡਤ ਅੰਬਰ ਕਬ ਸਿਉ ਲਾਗਾ। ਕਹਿੰਦੇ ਹੇ ਪੰਡਤ ਜੀ, ਤੁਸੀਂ ਆਪਣੇ ਆਪ ਨੂੰ ਵਿਦਵਾਨ ਅਖਵਾਉਂਦੇ ਆ, ਵੀ ਖੰਡਾਂ ਬ੍ਰਹਮੰਡਾਂ ਦਾ ਗਿਆਨ ਰੱਖਦੇ ਆ ਕਹਿੰਦੇ ਆ ਤੁਸੀਂ। ਦੱਸ ਹੇ ਪੰਡਤ, ਆਕਾਸ਼ ਆਕਾਸ਼ ਕਿਸ ਦੇ ਆਸਰੇ ਹੈ? ਬੂਝੇ ਬੂਝਣ ਹਾਰ ਸੁਭਾਗਾ ਰਹਾਉ। ਕੋਈ ਭਾਗਾਂ ਵਾਲਾ ਸਿਆਣਾ ਬੰਦਾ ਹੀ ਇਸ ਰਮਜ ਨੂੰ ਸਮਝਦਾ ਹੈ। ਸੂਰਜ ਚੰਦ ਕਰੇ ਉਜਿਆਰਾ, ਸਭ ਮੇ ਪਸਰਿਆ ਬ੍ਰਹਮ ਪਸਾਰਾ। ਮਹਾਰਾਜ ਕਹਿੰਦੇ ਇਹ ਜੋ ਸੂਰਜ ਤੇ ਚੰਦਰਮਾ ਆਦਿਕ ਜਗਤ ਵਿੱਚ ਚਾਨਣ ਕਰ ਰਹੇ ਹਨ ਨਾ, ਇਹਨਾਂ ਸਭਨਾਂ ਵਿੱਚ ਪ੍ਰਭੂ ਦੀ ਜੋਤ ਦਾ ਹੀ ਪ੍ਰਕਾਸ਼ ਖਿਲਰਿਆ ਹੋਇਆ ਹੈ। ਕਈ ਕਹਿੰਦੇ ਰੱਬ ਰੁੱਬ ਨਹੀਂ ਹੁੰਦਾ, ਚਲੋ ਹੁੰਦਾ ਨਹੀਂ ਹੋਣਾ ਹੁੰਦਾ ਭਾਈ, ਮੈਂ ਕੱਲ੍ਹ ਸੁਣ ਲਿਆ, ਸੁਣ ਰਿਹਾ ਸੀ ਵੀਡੀਓ ਇੱਕ ਵੀਡੀਓ ਇੱਕ ਕਹਿੰਦੇ ਰੱਬ ਤਾਂ ਕੋਈ ਹੁੰਦਾ ਨਹੀਂ, ਚਲੋ ਨਹੀਂ ਹੁੰਦਾ, ਪਰ ਗੁਰਬਾਣੀ ਵਿੱਚ ਜੋ ਲਿਖਿਆ ਉਹ ਚੀਜ਼ ਤਾਂ ਕੋਈ ਹੈ ਨਾ ਜਿਹਨੇ ਸੰਸਾਰ ਕੁਦਰਤ ਨੂੰ ਪੈਦਾ ਕੀਤਾ, ਕਾਦਰ ਜਿਹਨੂੰ ਕਹਿੰਦੇ ਆ, ਕੋਈ ਕਾਦਰ ਤਾਂ ਹੈ ਨਾ ਕੁਦਰਤ ਨੂੰ ਪੈਦਾ ਕਰਨ ਵਾਲਾ। ਮਹਾਰਾਜ ਕਹਿੰਦੇ ਸਭ ਮੈਂ ਪਸਰਿਆ ਬ੍ਰਹਮ ਪਸਾਰਾ। ਹੁਣ ਜਿਹੜਾ ਇਹਨਾਂ ਸਭਨਾਂ ਵਿੱਚ ਪ੍ਰਭੂ ਦੀ ਜੋਤ ਦਾ ਹੀ ਪ੍ਰਕਾਸ਼ ਖਿਲਰਿਆ ਹੋਇਆ ਹੈ, ਉਹ ਹੁਣ ਜੋਤ ਕਿਹੜੀ ਆ ਭਾਈ? ਉਹ ਵੀ ਹੈ ਨਾ ਕੋਈ ਸ਼ੈ ਤਾਂ ਹੈਗੀ ਆ। ਕਹੋ ਕਬੀਰ ਜਾਣੇਗਾ ਸੋਏ। ਆ ਦੱਸਦੇ ਨਾ ਕਬੀਰ ਭਗਤ ਜੀ ਵੀ ਕਬੀਰ ਜੀ ਆਖਦਾ ਹੈ ਇਸ ਭੇਦ ਨੂੰ ਉਹੀ ਮਨੁੱਖ ਸਮਝੇਗਾ, ਹਿਰਦੇ ਰਾਮ ਮੁਖ ਰਾਮੇ ਹੋਏ। ਮਹਾਰਾਜ ਕਹਿੰਦੇ ਹਿਰਦੇ ਜਿਸ ਮਨੁੱਖ ਦੇ, ਜਿਸ ਦੇ ਹਿਰਦੇ ਵਿੱਚ ਪ੍ਰਭੂ ਵਸਿਆ ਵਸ ਰਿਹਾ ਹੈ ਤੇ ਮੂੰਹ ਵਿੱਚ ਵੀ ਕੇਵਲ ਪ੍ਰਭੂ ਹੀ ਹੈ, ਭਾਵ ਜੋ ਮੂੰਹੋਂ ਵੀ ਪ੍ਰਭੂ ਦੇ ਗੁਣ ਉਚਾਰ ਰਿਹਾ ਹੈ, ਉਹ ਕਹਿੰਦਾ ਹੈਗਾ ਰੱਬ। ਗੌੜੀ ਕਬੀਰ ਜੀ ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਂ ਕਲ ਜੇਵਰੀ ਲੈ ਹੈ ਆਈ, ਲੈ ਹੈ ਆਈ। ਮਹਾਰਾਜ ਕਹਿੰਦੇ ਹੇ ਵੀਰ, ਇਹ ਸਿਮਰਤੀ ਜੋ ਵੇਦਾਂ ਦੇ ਆਧਾਰ ਤੇ ਬਣੀ ਹੈ, ਇਹ ਤਾਂ ਆਪਣੇ ਸ਼ਰਧਾਲੂਆਂ ਵਾਸਤੇ ਵਰਨ ਆਸ਼ਰਮ ਦੇ ਮਾਨੋ ਸੰਗਲ ਤੇ ਕਰਮ ਕਾਂਡ ਦੀਆਂ ਰੱਸੀਆਂ ਲੈ ਕੇ ਆਈ ਹੋਈ ਹੈ।
ਆਪਨ ਨਗਰ ਆਪ ਤੇ ਬਾਧਿਆ। ਮਹਾਰਾਜ ਕਹਿੰਦੇ ਇਸ ਸਿਮਰਤੀ ਨੇ ਆਪਣੇ ਸਾਰੇ ਸ਼ਰਧਾਲੂਆਂ ਆਪ ਹੀ ਜਕੜੇ ਹੋਏ ਹਨ। ਸ਼ਰਧਾਲੂ ਆਪਣੇ ਸ਼ਰਧਾਲੂ ਆਪਣੇ ਸਾਰੇ ਸ਼ਰਧਾਲੂ ਆਪ ਹੀ ਜਕੜੇ ਹੋਏ ਹਨ। ਮੋਹ ਕੇ ਫਾਦ ਮੋਹ ਕੇ ਫਾਂਦੇ ਕਾਲ ਸਰ ਸਾਂਧਿਆ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਇਹਨਾਂ ਨੂੰ ਸੁਰਗ ਆਦਿਕ ਦੇ ਮੋਹ ਦੀ ਫਾਹੀ ਵਿੱਚ ਫਸਾ ਕੇ, ਵੀ ਤੁਹਾਨੂੰ ਸੁਰਗ ਮਿਲੂਗਾ, ਸੁਰਗ ਦੇ ਮੋਹ ਦੀ ਫਾਹੀ ਵਿੱਚ ਫਸਾ ਕੇ ਇਹਨਾਂ ਦੇ ਸਿਰ ਤੇ ਮੌਤ ਦੇ ਸਹਿਮ ਦਾ ਤੀਰ ਇਸ ਨੇ ਖਿੱਚਿਆ ਹੋਇਆ ਹੈ। ਕਟੀ ਨਾ ਕਟੇ ਟੂਟ ਨਾ ਜਾਈ, ਸਾ ਸਾਪਨ ਹੋਏ ਜਗ ਕੋ ਖਾਈ। ਇਹ ਸਿਮਰਤੀ ਰੂਪ ਫਾਹੀ ਸ਼ਰਧਾਲੂਆਂ ਪਾਸੋਂ ਵੱਡਿਆਂ ਵੱਡਿਆਂ ਵੱਡੀ ਨਹੀਂ, ਵੰਡਿਆਂ ਵੰਡੀ ਨਹੀਂ ਜਾ ਸਕਦੀ ਅਤੇ ਨਾ ਹੀ ਆਪਣੇ ਆਪ ਇਹ ਟੁੱਟਦੀ ਹੈ। ਸਾ ਸਾਪਨ ਹੋਏ ਜਗ ਕੋ ਖਾਈ। ਮਹਾਰਾਜ ਕਹਿੰਦੇ ਹੁਣ ਤਾਂ ਇਹ ਸਪਨੀ ਬਣ ਕੇ ਜਗਤ ਨੂੰ ਖਾ ਰਹੀ ਹੈ। ਭਾਵ ਜਿਵੇਂ ਸਪਨੀ ਆਪਣੇ ਹੀ ਬੱਚਿਆਂ ਨੂੰ ਖਾ ਜਾਂਦੀ ਹੈ, ਤਿਵੇਂ ਇਹ ਸਿਮਰਤੀ ਆਪਣੇ ਹੀ ਸ਼ਰਧਾਲੂਆਂ ਦਾ ਨਾਸ ਕਰ ਰਹੀ ਹੈ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ RAM ਕਹਿ ਛੂਟਿਆ। ਕਬੀਰ ਭਗਤ ਜੀ ਕਹਿੰਦੇ ਨੇ ਸਾਡੇ ਵੇਖਦਿਆਂ ਵੇਖਦਿਆਂ ਜਿਸ ਸਿਮਰਤੀ ਨੇ ਸਾਰੇ ਸੰਸਾਰ ਨੂੰ ਠੱਗ ਲਿਆ ਹੈ, ਕਹੋ ਕਬੀਰ ਮੈਂ RAM ਕਹੇ ਛੂਟਿਆ। ਭਗਤ ਜੀ ਕਹਿੰਦੇ ਨੇ, ਕਬੀਰ ਜੀ ਤਾਂ ਕਹਿੰਦੇ ਨੇ ਵੀ ਮੈਂ ਪ੍ਰਭੂ ਦਾ ਸਿਮਰਨ ਕਰਕੇ ਉਸ ਤੋਂ ਬਚ ਗਿਆ ਹਾਂ। ਗਉੜੀ ਕਬੀਰ ਜੀ ਦੇਹ ਮੁਹਾਰ ਲਗਾਮ ਪਹਿਰਾਵੋ, ਸਗਲ ਤਾਂ ਜੀਵਨ ਸਗਲ ਤਜੀਨ ਗਗਨ ਦੁਰਾਵੋ। ਮੈਂ ਤਾਂ ਆਪਣੇ ਮਨ ਰੂਪ ਅਤੇ ਘੋੜੇ ਨੂੰ ਉਸਤਤ ਨਿੰਦਾ ਤੋਂ ਰੋਕਣ ਦੀ ਪੂੰਜੀ ਦੇ ਕੇ ਪ੍ਰੇਮ ਦੀ ਲਗਨ ਦੀ ਲਗਾਮ ਪਾਉਂਦਾ ਹਾਂ। ਦੇ ਮੁਹਾਰ ਲਗਾਮ ਪਹਿਰਾਵੋ ਦਾ ਭਾਵ ਹੈ ਵੀ ਭਗਤ ਜੀ ਕਹਿੰਦੇ ਮੈਂ ਤਾਂ ਆਪਣੇ ਮਨ ਰੂਪ ਘੋੜੇ ਨੂੰ ਉਸਤਤ ਨਿੰਦਾ ਤੋਂ ਰੋਕਣ ਦੀ ਪੂੰਜੀ ਦੇ ਕੇ ਪ੍ਰੇਮ ਦੀ ਲਗਨ ਦੀ ਲਗਾਮ ਪਾਉਂਦਾ ਹਾਂ।
ਸਗਲਤ ਜੀਨ ਗਗਨ ਦੁਰਾਵੋ। ਅਤੇ ਪ੍ਰਭੂ ਨੂੰ ਸਭ ਥਾਈਂ ਵਿਆਪਕ ਜਾਣਨਾ, ਇਹ ਕਾਠੀ ਪਾ ਕੇ ਮਨ ਨੂੰ ਨਿਰੰਕਾਰ ਦੇ ਦੇਸ਼ ਦੀ ਉਡਾਰੀ ਲਗਵਾਉਂਦਾ ਹਾਂ ਲਵਾਉਂਦਾ ਹਾਂ, ਭਾਵ ਮਨ ਨੂੰ ਪ੍ਰਭੂ ਦੀ ਯਾਦ ਵਿੱਚ ਜੋੜਦਾ ਹਾਂ। ਆਪਣੇ ਵਿਚਾਰ ਅਸਵਾਰੀ ਕੀਜੇ, ਸਹਿਜ ਕੇ ਪਾਵੜੇ ਪੱਗ ਧਰ ਲੀਜੇ। ਮਹਾਰਾਜ ਕਹਿੰਦੇ ਆਓ ਭਾਈ ਆਪਣੇ ਸਰੂਪ ਦੇ ਗਿਆਨ ਆਪਣੇ ਸਰੂਪ ਦੇ ਗਿਆਨ ਰੂਪ ਘੋੜੇ ਉੱਤੇ ਸਵਾਰ ਹੋ ਜਾਈਏ। ਭਾਵ ਸਾਡਾ ਅਸਲ ਕੀ ਹੈ, ਸਾਡਾ ਅਸਲ ਕੀ ਹੈ, ਇਸ ਵਿਚਾਰ ਨੂੰ ਘੋੜਾ ਬਣਾ ਕੇ ਇਸ ਉੱਤੇ ਸਵਾਰ ਹੋਈਏ। ਗੁਰੂ ਦਾ ਗਿਆਨ ਲੈ ਕੇ ਗੁਰੂ ਦੇ ਗਿਆਨ ਦੀ ਮਨ ਘੋੜੇ ਨੂੰ ਲਗਾਮ ਪਾ ਲਈਏ ਤੇ ਮਨ ਘੋੜੇ ਨੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੋੜ ਕੇ ਪ੍ਰਭੂ ਪਰਮਾਤਮਾ ਵਾਲੇ ਰਸਤੇ ਤੇ ਤੋਰ ਗਏ। ਵੀ ਆਪਣਾ ਅਸਲ ਕੀ ਹੈ, ਇਸ ਵਿਚਾਰ ਨੂੰ ਘੋੜਾ ਬਣਾ ਕੇ ਇਸ ਉੱਤੇ ਸਵਾਰ ਹੋਈਏ। ਆਪਣੇ ਮੂਲ ਨੂੰ ਪਛਾਣਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਵੀ ਆਪਣਾ ਮੂਲ ਪਛਾਣ, ਤੂੰ ਕਿੱਥੋਂ ਆਇਆ ਤੇ ਕਿੱਥੇ ਜਾਣਾ। ਪ੍ਰਭੂ ਪਰਮਾਤਮਾ ਨੇ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਤੇ ਤੂੰ ਹੁਣ ਮਨ ਆਈਆਂ ਕਰਦਾ, ਪ੍ਰਭੂ ਪਰਮਾਤਮਾ ਨੂੰ ਭੁੱਲਿਆ ਹੋਇਆ, ਤੇ ਇਹ ਨਰਕਾਂ ਦਾ ਨਰਕਾਂ ਵਿੱਚੋਂ ਆਇਆ ਤੇ ਨਰਕਾਂ ਵਿੱਚ ਹੀ ਜਾ ਵੜੇਗਾ। ਹੁਣ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਪ੍ਰਭੂ ਪਰਮਾਤਮਾ ਨੇ, ਸੁਰਗ ਵਾਲਾ ਜੀਵਨ ਦਿੱਤਾ, ਸਵਰਗ ਜੀਵਨ, ਕਿਉਂਕਿ ਮਨੁੱਖ ਜਨਮ ਹੀ ਇੱਕ ਸੁਰਗ ਭੋਗਦਾ ਹੈ। ਸੁਰਗ ਵੀ ਆ ਮਨੁੱਖਾ ਜਨਮ, ਸੁੱਖ ਸਹੂਲਤਾਂ ਨੇ, ਖਾਣਾ ਪੀਣਾ, ਠੀਕ ਹੈ ਜੀ। ਹੁਣ ਪਸ਼ੂ ਪੰਛੀ ਵਿਚਾਰੇ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਦੇ ਨੇ, ਹੈ ਉਹ ਵੀ ਖੁਸ਼ ਉੱਥੇ। ਕੀੜੇ ਨੂੰ ਮਾਰਨ ਦੀ ਕੋਸ਼ਿਸ਼ ਕਰੇ, ਕੀੜਾ ਵੀ ਦੌੜ ਦੌੜ ਭੱਜਦਾ, ਭੱਜ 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 ਬਚਦਾ ਵੀ ਮੈਨੂੰ ਮਾਰ ਨਾ ਦਈਂ। ਜਿਹੜਾ ਪ੍ਰਭੂ ਪਰਮਾਤਮਾ ਨੇ ਜੀਵਨ ਦਿੱਤਾ ਉਹਦੇ ਵਿੱਚ ਖੁਸ਼ ਆ ਜੀਵ, ਪਰ ਜੇ ਤੂੰ ਬਚਣਾ ਉਹਨਾਂ ਤੋਂ ਭਾਈ ਜੂਨੀਆਂ ਤੋਂ, ਤਾਂ ਫਿਰ ਪ੍ਰਭੂ ਪਰਮਾਤਮਾ ਦਾ ਨਾਮ ਨਾਲ ਜੁੜ ਜਾ। ਸਹਿਜ ਕੇ ਪਾਵੜੇ ਪਗ ਧਰ ਲੀਜੇ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ ਰਹਾਉ ਵਾਲੇ ਚ, ਹਰ ਵੇਲੇ ਆਪਣੇ ਅਸਲੇ ਦਾ ਚੇਤਾ ਰੱਖੀਏ ਅਤੇ ਆਪਣੀ ਅਕਲ ਰੂਪ ਪੈਰ ਨੂੰ ਸਹਿਜ ਅਵਸਥਾ ਦੀ ਰਕਾਬ ਵਿੱਚ ਰੱਖੀਏ, ਰੱਖੀ ਰੱਖੀਏ, ਐਂ ਕਹੋ। ਸਹਿਜ ਅਵਸਥਾ ਨੂੰ ਸਦਾ ਹੀ ਸਹਿਜ ਅਵਸਥਾ ਦੇ ਵਿੱਚ ਮਨ ਟਿਕਿਆ ਰਹੇ।
ਚੱਲ ਰੇ ਬਕੁੰਠ ਤੁਝੇ ਲੈ ਤਾਰੋ। ਅਗਲੇ ਬੰਦ 'ਚ ਪਤਾ ਕੀ ਕਹਿੰਦੇ ਨੇ ਮਹਾਰਾਜ? ਚੱਲ ਹੇ ਮਨ, ਹੇ ਮਨ ਰੂਪ ਘੋੜੇ, ਤੈਨੂੰ ਬਕੁੰਠ ਦੇ ਸੈਰ ਕਰਾਵਾਂ। ਮਨ ਨੂੰ ਸੁਰਤ ਨੇ, ਆਪਣੀ ਸਮਝ ਨੇ, ਗੁਰੂ ਦੇ ਗਿਆਨ ਨੇ ਇਹ ਮਨ ਘੋੜੇ ਨੂੰ ਪ੍ਰਭੂ ਪਰਮਾਤਮਾ ਦੇ ਸੁਰਗ ਦਾ ਝੂਟਾ ਦਵਾ ਦੇਗਾ ਮਨ ਨੂੰ, ਜੇ ਗੁਰਮਤਿ ਲਵਾਂਗੇ ਤਾਂ ਆਪਾਂ ਐਂ ਜੇ ਸਮਝ ਲੈਂਦੇ ਸਿੱਧਾ ਜਿਹਾ। ਗੁਰੂ ਦੀ ਮੱਤ ਤੇ ਤੁਰਦਿਆਂ ਜਿਹੜਾ ਮਨ ਘੋੜਾ ਵਾ ਪ੍ਰਭੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਪਹੁੰਚ ਜਾਏਗਾ। ਜਦੋਂ ਮਨ ਘੋੜਾ ਉੱਥੇ ਚਲਿਆ ਗਿਆ ਤੇ ਫਿਰ ਜਿਹੜਾ ਮਨ ਤੇ ਸਵਾਰ ਹੈ ਜੀਵ, ਉਹ ਵੀ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ ਜਾ ਕੇ। ਹਿੱਚੇ ਤਾਂ ਪ੍ਰੇਮ ਕੇ ਚਾਬਕ ਮਾਰੋ, ਚੱਲ ਰੇ ਬਕੁੰਠ ਤੁਝੇ ਲੈ ਤਾਰੋ। ਹਿੱਚੇ ਤਾਂ ਪ੍ਰੇਮ ਕੇ ਚਾਬਕ ਮਾਰੋ। ਮਹਾਰਾਜ ਕਹਿੰਦੇ ਜੇ ਅੜੀ ਕੀਤੀ ਏ ਤਾਂ ਮੈਨੂੰ ਮੈਂ ਪ੍ਰੇਮ ਦਾ ਚਾਬਕ ਮਾਰਾਂਗਾ। ਜੇ ਮਨ ਘੋੜਾ ਮਤਲਬ ਅੜੀ ਕਰਦਾ ਨਾ, ਜਾਂਦਾ ਨਹੀਂ, ਆਪਾਂ ਸਿੱਧੀ ਗੱਲ ਸਮਝਦੇ ਹਾਂ ਹੁਣ। ਹਿੱਚੇ ਤਾਂ ਪ੍ਰੇਮ ਕੇ ਚਾਬਕ ਮਾਰੋ ਦਾ ਭਾਵ ਆ ਵੀ ਮਨ ਆਉਂਦਾ ਨਹੀਂ ਗੁਰੂ ਦੁਆਰੇ, ਇੱਥੇ ਬੈਠਾ ਵੀ ਸੋਚਾਂ ਸੋਚਦਾ ਵੀ ਚੱਲੀਏ ਯਾਰ, ਇਹ ਤਾਂ ਗੱਲ ਆਪਾਂ ਰੋਜ਼ ਹੀ ਸੁਣਦੇ ਰਹਿੰਦੇ ਹਾਂ। ਮਨ ਘੋੜਾ ਦੌੜਦਾ ਹੈ ਤੇ ਇਹਨੂੰ ਪ੍ਰੇਮ ਦੇ ਚਾਬਕ ਮਾਰ। ਚਾਬਕ ਤਾਂ ਆਪਾਂ ਤਾਂ ਸਮਝਦੇ ਹਾਂ ਨਾ, ਛਾਂਟਾ ਕਹਿ ਲਓ, ਚਾਬਕ ਕਹਿ ਲਓ, ਡੰਡਾ ਕਹਿ ਲਓ, ਸਿੱਧਾ ਹੀ ਵੀ ਇਹਨੂੰ ਪ੍ਰੇਮ ਦਾ ਡੰਡਾ ਮਾਰ ਕੇ ਰੋਕ ਕੇ ਰੱਖ, ਬੈਠ ਇੱਥੇ ਤੂੰ ਕੋਈ ਨਾ ਦਸ ਮਿੰਟ ਸੁਣ ਗੁਰੂ ਦੀ ਗੱਲ। ਜੇ ਹੌਲੀ ਹੌਲੀ ਇਹਨੂੰ ਆਪਾਂ ਘੂਰ ਘੂਰ ਕੇ ਗਜਾ ਲਾਂਗੇ, ਜਿਵੇਂ ਇੱਕ ਮਾਲ ਚਾਰਨ ਵਾਲਾ ਆਪਾਂ ਦੇਖਿਆ, ਮਾਲ ਚਾਰਨ ਵਾਲਾ ਵਾ, ਉਹ ਕਿਸੇ ਪਸ਼ੂ ਨੂੰ ਗਜਾਉਣਾ ਨਾ ਮਾਲ ਦੇ ਵਿੱਚ ਵੀ ਰੋਜ਼ ਜਾ ਵੜੇ, ਉਹਨੂੰ ਆਪਾਂ ਬੰਨ੍ਹ ਕੇ ਲਿਜਾਂਦੇ ਹਾਂ, ਡੰਡੇ ਨਾਲ ਘੂਰ ਕੇ ਲਿਜਾਂਦੇ ਹਾਂ ਤੇ ਉਹ ਗਿੱਝ ਜਾਂਦਾ। ਇਹ ਮਨ ਵੀ ਘੋੜਾ ਜਦੋਂ ਪ੍ਰੇਮ ਦੇ ਚਾਬਕ ਮਾਰ ਮਾਰ ਕੇ ਗੁਰੂ ਦੇ ਗਿਆਨ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਨਾ, ਇਹ ਵੀ ਗਿੱਝ ਜੂਗਾ। ਥੋੜ੍ਹਾ ਜਿਹਾ ਇਹਨੂੰ ਡਾਂਟਣਾ ਪੈਣਾ ਮਨ ਨੂੰ ਵੀ ਰੁਕ। ਮਹਾਰਾਜ ਕਹਿੰਦੇ ਨਾ, ਹਿੱਚੇ ਤਾਂ ਪ੍ਰੇਮ ਕੇ ਚਾਬਕ ਮਾਰੋ। ਜੇ ਅੜੀ ਕਰਦਾ ਹੈ ਘੋੜਾ, ਮਨ ਘੋੜਾ, ਗੁਰੂ ਦੀ ਗੱਲ ਨਹੀਂ ਸੁਣਦਾ, ਗੁਰੂ ਦੇ ਦੁਆਰੇ ਨਹੀਂ ਆਉਂਦਾ, ਤਾਂ ਇਹਨੂੰ ਪ੍ਰੇਮ ਦੇ ਚਾਬਕ ਮਾਰ, ਘੂਰ ਕੇ ਲਿਆ ਇਹਨੂੰ, ਰੋਕ ਇੱਥੇ ਵੀ ਰੁਕ, ਚੱਲ ਗੁਰੂ ਦੀ ਗੱਲ ਸੁਣ। ਕਹਿਤ ਕਬੀਰ ਭਲੇ ਅਸਬਾਰਾ, ਕਬੀਰ ਜੀ ਆਖਦਾ ਹੈ, ਇਹ ਜਿਹੇ ਸਿਆਣੇ ਅਸਵਾਰ ਜੋ ਆਪਣੇ ਮਨ ਉੱਤੇ ਸਵਾਰ ਹੁੰਦੇ ਹਨ। ਇਹ ਸਿਆਣੇ ਜੀਵ ਹੀ ਆਪਣੇ ਮਨ ਦੇ ਉੱਤੇ ਸਵਾਰ ਹੁੰਦੇ ਨੇ। ਸਿਆਣੇ ਹੁੰਦੇ ਕਦੋਂ ਆ? ਗੁਰੂ ਦਾ ਗਿਆਨ ਲੈ ਕੇ। ਜਦੋਂ ਆਪਾਂ ਬਾਣੀ ਪੜ੍ਹਾਂ ਸੁਣਾਂਗੇ, ਹੌਲੀ ਹੌਲੀ ਸਿਆਣੇ ਹੋ ਜਾਂਗੇ, ਫਿਰ ਮਨ ਨੂੰ ਘੇਰ ਘੇਰ ਕੇ ਲਿਆਵਾਂਗੇ ਵੀ ਆ ਇੱਧਰ, ਕਿਉਂਕਿ ਗੁਰੂ ਦੇ ਗਿਆਨ ਦਾ ਛਾਂਟਾ ਲੈਣਾ ਪੈਣਾ ਮਨ ਨੂੰ ਘੂਰਨ ਵਾਸਤੇ। ਗੁਰੂ ਦੇ ਗਿਆਨ ਦਾ ਛਾਂਟਾ ਲਾ ਲਾ ਕੇ ਇਹਨੂੰ ਮਨ ਨੂੰ ਗਜਾਉਣਾ ਗੁਰੂ ਦੇ ਦੁਆਰੇ। ਐਂ ਸਮਝ ਲੈਂਦੇ ਆਪਾਂ। ਵੇਦ ਕਤੇਬ ਤੇ ਰਹੇ ਨਿਰਾਰਾ। ਅਗਲੇ ਬੰਦ 'ਚ ਪਤਾ ਕੀ ਕਹਤਾ ਮਹਾਰਾਜ ਨੇ? ਪਹਿਲਾਂ ਕਹਿਤਾ ਕਹਿਤ ਕਬੀਰ ਭਲੇ ਅਸਵਾਰਾ। ਕਬੀਰ ਜੀ ਆਖਦਾ ਹੈ, ਇਹ ਜਿਹੇ ਇਹੋ ਜਿਹੇ ਸਿਆਣੇ ਅਸਵਾਰ ਨੇ ਜੋ ਆਪਣੇ ਮਨ ਉੱਤੇ ਸਵਾਰ ਹੁੰਦੇ ਹਨ, ਤੇ ਜਦੋਂ ਮਨ ਤੇ ਸਵਾਰ ਹੋ ਗਏ ਫਿਰ ਵੇਦ ਕਤੇਬ ਤੇ ਰਹੇ ਨਿਰਾਰਾ। ਨਿਰਾਰੇ ਦਾ ਮਤਲਬ ਨਿਰਾਲਾ, ਵੱਖਰਾ, ਵੱਖਰਾ ਰਹੇ ਰੋਹ ਰੀਤੀਆਂ ਰਿਵਾਜਾਂ ਤੋਂ। ਵੇਦਾਂ ਤੇ ਕਤੇਬਾਂ ਨੂੰ ਸੱਚੇ ਝੂਠੇ ਆਖਣ ਤੇ ਝਗੜੇ ਤੋਂ ਵੱਖਰੇ ਰਹਿੰਦੇ ਹਨ। ਵੇਦਾਂ ਨੂੰ, ਧਾਰਮਿਕ ਕਿਤਾਬਾਂ ਨੂੰ ਸੱਚੇ ਝੂਠੇ ਆਖਣ ਤੋਂ ਵੱਖਰੇ ਰਹਿੰਦੇ ਹਨ। ਇਸ ਝਗੜੇ ਵਿੱਚ ਨਹੀਂ ਪੈਂਦੇ ਵੀ ਇਹ ਸੱਚਾ ਤੇ ਝੂਠਾ, ਨਾ। ਆਪਦੇ ਮਨ ਦੇ ਘੋੜੇ ਤੇ ਸਵਾਰ ਹੋ ਗਿਆ ਮਨ, ਜੀਵ ਜੀਵ ਆਤਮਾ ਆਪਣੇ ਮਨ ਦੇ ਘੋੜੇ ਤੇ ਸਵਾਰ ਹੋ ਕੇ ਗੁਰੂ ਦੇ ਚਰਨਾਂ ਨਾਲ ਲੱਗ ਗਿਆ, ਤੇ ਬਸ ਫਿਰ ਉਹ ਕਿਸੇ ਨੂੰ ਨਾ ਚੰਗਾ ਨਾ ਕਿਸੇ ਨੂੰ ਮਾੜਾ, ਇਸ ਝਗੜੇ 'ਚ ਹੀ ਨਹੀਂ ਪੈਂਦਾ, ਪੈਣਾ ਵੀ ਨਹੀਂ। ਮਹਾਰਾਜ ਕਹਿੰਦੇ ਵੇਦਾਂ ਤੇ ਕਿਤਾਬਾਂ ਨੂੰ ਸੱਚੇ ਝੂਠੇ ਆਖਣ ਦੇ ਝਗੜੇ ਤੋਂ ਵੱਖਰੇ ਰਹਿੰਦੇ ਹਨ। ਸੱਚਾ ਝੂਠਾ ਨਹੀਂ ਕਹਿਣਾ ਕਿਸੇ ਨੂੰ ਵੀ। ਗੌੜੀ ਕਬੀਰ ਜੀ, ਜੇ ਮੁਖ ਪਾਂਚੋ ਅੰਮ੍ਰਿਤ ਖਾਏ, ਜਿਹ ਮੁਖ ਪਾਂਚੋ ਅੰਮ੍ਰਿਤ ਖਾਏ, ਤਹ ਮੁਖ ਦੇਖਤ ਲੂਕਟ ਲਾਏ। ਮਹਾਰਾਜ ਕਹਿੰਦੇ ਜਿਸ ਮੂੰਹ ਨਾਲ ਪੰਜੇ ਹੀ ਉੱਤਮ ਪਦਾਰਥ ਖਾਈਏ ਖਾਈਦੇ ਹਨ, ਮਰਨ ਤੇ ਉਸ ਮੂੰਹ ਨੂੰ ਆਪਣੇ ਸਾਹਮਣੇ ਹੀ ਚੁਤਾਈ ਬਾਲ ਕੇ ਲਾ ਦਈਏ, ਚੁਆਤੀ ਬਾਲ ਕੇ ਲਾ ਦਈਏ। ਮਹਾਰਾਜ ਕਹਿੰਦੇ ਮਹਾਰਾਜ ਕਹਿੰਦੇ ਜਿਹ ਮੁਖ ਪਾਂਚੋ ਅੰਮ੍ਰਿਤ ਖਾਏ, ਜਿਸ ਮੂੰਹ ਨਾਲ ਪੰਜੇ ਹੀ ਉੱਤਮ ਪਦਾਰਥ ਖਾਈਦੇ ਹਨ, ਤੇ ਮਰਨ ਤੇ ਉਸ ਮੂੰਹ ਨੂੰ ਆਪਣੇ ਸਾਹਮਣੇ ਹੀ ਚੁਆਤੀ ਬਾਲ ਕੇ ਮਚਾਇਆ ਜਾਂਦਾ ਨਾ, ਆਪਣੇ ਸਾਹਮਣੇ ਹੀ ਚੁਆਤੀ ਲਾ ਦਿੰਦੇ ਆ ਇਸੇ ਮੂੰਹ ਨੂੰ ਹੀ।
ਅੱਗੇ ਦੱਸਦੇ ਨੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ, ਹੇ ਮੇਰੇ ਸਿਆਣੇ ਰਾਮ, ਮੇਰਾ ਇੱਕ ਇਹ ਦੁੱਖ ਦੂਰ ਕਰ ਦੇ। ਅਗਨ ਦਹੈ ਅਰ ਗਰਭ ਅਰ ਗਰਭ ਬਸੇਰਾ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਇਹ ਜੋ ਤ੍ਰਿਸ਼ਨਾ ਦੀ ਅੱਗ ਸੜਦੀ ਹੈ ਤੇ ਗਰਭ ਦਾ ਵਾਸ ਹੈ, ਭਾਵ ਇਹ ਜੋ ਮੁੜ ਮੁੜ ਜੰਮਣਾ ਮਰਨਾ ਪੈਂਦਾ ਹੈ ਤੇ ਤ੍ਰਿਸ਼ਨਾ ਅੱਗ ਵਿੱਚ ਸੜੀਦਾ ਹੈ, ਇਸ ਤੋਂ ਬਚਾ ਲੈ, ਤ੍ਰਿਸ਼ਨਾ ਦੀ ਅੱਗ ਤੋਂ ਬਚਾ ਲੈ ਮਹਾਰਾਜ, ਅਰਦਾਸ ਹੈ। ਕਾਇਆ ਬਿਗੁੱਤੀ ਬਹੁ ਬਿਧ ਭਾਤੀ। ਮਰਨ ਪਿੱਛੋਂ ਇਹ ਸਰੀਰ ਕਈ ਤਰ੍ਹਾਂ ਖਰਾਬ ਹੁੰਦਾ ਹੈ। ਕੋ ਜਾਰੇ ਕੋ ਗੱਡ ਲੈ ਮਾਟੀ। ਕਹਿਣ ਦਾ ਭਾਵ ਆ ਵੀ ਕੋਈ ਇਸ ਨੂੰ ਸਾੜ ਦਿੰਦਾ ਹੈ, ਕੋਈ ਇਸ ਨੂੰ ਮਿੱਟੀ ਵਿੱਚ ਦੱਬ ਦਿੰਦਾ ਹੈ। ਜਿਵੇਂ ਮੁਸਲਮਾਨ ਵੀਰ ਦਬਾਉਂਦੇ ਹਨ ਤੇ ਆਪਾਂ ਇਹਨੂੰ ਚਿਖਾ 'ਤੇ ਚਾੜ੍ਹਦੇ ਹਾਂ। ਕਹੋ ਕਬੀਰ ਹਰ ਚਰਨ ਦਿਖਾਵੋ, ਪਾਸੇ ਤੇ ਜਮ ਕਿਉ ਨਾ ਪਠਾਵੋ। ਮਹਾਰਾਜ ਕਹਿੰਦੇ, ਕਬੀਰ ਜੀ ਕਹਿੰਦੇ ਹਨ, ਹੇ ਪ੍ਰਭੂ ਮੈਨੂੰ ਆਪਣੇ ਚਰਨਾਂ ਦਾ ਦਰਸ਼ਨ ਕਰਾ ਦੇ। ਪਾਸੇ ਤੇ ਉਸ ਤੋਂ ਪਿੱਛੋਂ ਉਸ ਤੋਂ ਪਿੱਛੋਂ ਬੇਸ਼ੱਕ ਜਮ ਨੂੰ ਹੀ ਮੇਰੇ ਪ੍ਰਾਣ ਲੈਣ ਲਈ ਘੱਲ ਦੇਵੀਂ। ਪਿੱਛੋਂ ਤਾਂ ਭਲਾ ਮੈਂ ਜਮਾਂ ਨੂੰ ਭੇਜ ਦੀਂ ਮੇਰੇ ਪ੍ਰਾਣ ਲੈਣ ਵਾਸਤੇ, ਪਰ ਮੈਨੂੰ ਪ੍ਰਭੂ ਦੇ ਦਰਸ਼ਨ ਕਰਾ ਪਹਿਲਾਂ ਤਾਂ। ਭਗਤ ਕਬੀਰ ਜੀ ਕਹਿੰਦੇ ਨੇ ਵੀ ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਪ੍ਰਭੂ ਦੇ ਦਰਸ਼ਨ ਕਰਾ ਦੇ ਤੇ ਮਗਰੋਂ ਭਾਵੇਂ ਜਮਾਂ ਨੂੰ ਭੇਜ ਦੀਂ ਮੇਰੇ ਸਰੀਰ ਨੂੰ ਲਿਜਾਣ ਵਾਸਤੇ। ਅੱਗੇ ਮਹਾਰਾਜ ਦੱਸਦੇ ਨੇ, ਗੌੜੀ ਕਬੀਰ ਜੀ ਆਪੇ ਪਾਵਕ ਆਪੇ ਪਵਨ, ਜਾਰੇ ਖਸਮ ਤਾਂ ਰਾਖੇ ਕਵਨ। ਮਹਾਰਾਜ ਕਹਿੰਦੇ ਖਸਮ ਪ੍ਰਭੂ ਆਪ ਹੀ ਅੱਗ ਹੈ, ਆਪ ਹੀ ਹਵਾ ਹੈ। ਜੇ ਉਹ ਆਪ ਹੀ ਜੀਵਾਂ ਨੂੰ ਸਾੜਨ ਲੱਗੇ ਤਾਂ ਕੌਣ ਬਚਾ ਸਕਦਾ ਹੈ? ਰਾਮ ਜਪਤ ਤਨ ਜਰ ਕੀ ਨਾ ਜਾਏ। ਮਹਾਰਾਜ ਕਹਿੰਦੇ ਪ੍ਰਭੂ ਦਾ ਸਿਮਰਨ ਕਰਦਿਆਂ ਇਸ ਦਾ ਸਰੀਰ ਵੀ ਭਾਵੇਂ ਸੜ ਜਾਏ, ਉਹ ਰਤਾ ਪ੍ਰਵਾਹ ਨਹੀਂ ਕਰਦਾ।
ਠੀਕ ਹੈ ਜੀ, ਤੇ ਇਤਿਹਾਸ ਤੋਂ ਆਪਾਂ ਜਾਣੂ ਹੀ ਆ। ਦੇਗਾਂ ਵਿੱਚ ਬਾਲ ਕੇ ਵੀ ਸਾੜਿਆ ਗਿਆ, ਤੱਤੀਆਂ ਤਵੀਆਂ ਤੇ ਬਿਠਾ ਕੇ ਵੀ ਸਾੜਿਆ ਗਿਆ, ਰੂੰ ਵਿੱਚ ਲਪੇਟ ਕੇ ਵੀ ਸਾੜਿਆ ਗਿਆ, ਭੱਠੀਆਂ ਵਿੱਚ ਵੀ। ਠੀਕ ਆ ਜੀ, ਆਪਾਂ ਇਤਿਹਾਸ ਸੁਣਿਆ, ਪੜ੍ਹਿਆ ਸੁਣਿਆ। ਮਹਾਰਾਜ ਕਹਿੰਦੇ RAM ਨਾਮ ਚਿਤ ਰਿਹਾ ਸਮਾਏ। ਪ੍ਰਭੂ ਦਾ ਸਿਮਰਨ ਕਰਦਿਆਂ ਉਸ ਦਾ ਸਰੀਰ ਭਾਵੇਂ ਸਰੀਰ ਵੀ ਭਾਵੇਂ ਸੜ ਜਾਏ, ਉਹ ਰਤਾ ਪ੍ਰਵਾਹ ਨਹੀਂ ਕਰਦਾ। RAM ਨਾਮ ਚਿਤ ਰਿਹਾ ਸਮਾਏ, ਜਿਸ ਮਨੁੱਖ ਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਨ ਜੁੜਿਆ ਹੋਇਆ ਹੈ ਜਾਂ ਜੁੜਿਆ ਰਹਿੰਦਾ ਹੈ, ਐਂ ਕਹਿ ਲਓ। ਜਾ ਕੋ ਜਰੇ ਕਾਹੇ ਹੋਏ ਹਾਨ, ਨਟ ਬਟ ਖੇਲੇ ਸਾਰੰਗ ਪਾਨ। ਕਿਉਂਕਿ ਬੰਦਗੀ ਕਰਨ ਵਾਲੇ ਨੂੰ ਇਹ ਨਿਸ਼ਚਾ ਹੁੰਦਾ ਹੈ ਕਿ ਨਾ ਕਿਸੇ ਦਾ ਕੁਝ ਛੱਡਦਾ ਹੈ ਤੇ ਨਾ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ। ਨਟ ਬਟ ਖੇਲੇ ਸਾਰੰਗ ਪਾਨ ਦਾ ਮਤਲਬ ਹੈ ਪ੍ਰਭੂ ਆਪ ਹੀ ਸਭ ਥਾਈਂ ਨਟਾਂ ਦੇ ਭੇਸਾਂ ਵਾਂਗ ਖੇਡ ਰਿਹਾ ਹੈ। ਭਾਵ ਕਿਤੇ ਆਪ ਹੀ ਨੁਕਸਾਨ ਕਰ ਰਿਹਾ ਹੈ ਤੇ ਕਿਤੇ ਆਪ ਹੀ ਉਹ ਨੁਕਸਾਨ ਸਹਿ ਰਿਹਾ ਹੈ। ਦੇਖੋ ਬਿਰਤੀ ਭਗਤ ਪਿਆਰਿਆਂ ਦੀ ਵੀ ਸਭ ਕੁਛ ਆਪੇ ਹੀ ਕਰਦਾ। ਵੀ ਇੱਕ ਪਾਸੇ ਮਤਲਬ ਆਰਿਆਂ ਨਾਲ ਚੀਰਨ ਵਾਲਾ, ਉਹਦੇ ਵਿੱਚ ਵੀ ਆਪ ਹੀ ਆ, ਜਿਹੜੇ ਆਰਿਆਂ ਨਾਲ ਚੀਰਨ ਵਾਲੇ ਨੇ ਉਹਦੇ ਵਿੱਚ ਹੀ ਆਪ ਉਹਦੀ ਜੋਤ ਆ ਪ੍ਰਭੂ ਪਰਮਾਤਮਾ ਦੀ, ਤੇ ਜਿਹੜਾ ਚੀਰਿਆ ਜਾ ਰਿਹਾ ਉਹਦੇ ਵਿੱਚ ਵੀ। ਜੇ ਹੁਣ ਗੁਰਬਾਣੀ ਨੂੰ ਮੰਨੀਏ ਆਪਾਂ, ਮੰਨਦੇ ਹਾਂ ਆਪਾਂ, ਤਾਂ ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਤਾਂ ਇਹੀ ਮੰਨਣਾ ਪਊ ਭਾਈ ਵੀ ਜਿਹੜੇ ਚੀਰਨ ਵਾਲੇ ਆ ਉਹ ਵੀ ਰੱਬ, ਉਹਦੇ ਵਿੱਚ ਵੀ ਰੱਬ ਦੀ ਜੋਤ ਹੈ, ਤੇ ਜਿਹੜਾ ਚੀਰਿਆ ਜਾ ਰਿਹਾ ਉਹਦੇ ਵਿੱਚ ਵੀ ਰੱਬ ਦੀ ਜੋਤ ਹੈ। ਇਹ ਬਿਰਤੀ ਕਿਹਦੀ ਬਣਦੀ ਹੈ? ਜਿਹੜਾ ਆਰੇ ਥੱਲੇ ਖੜਾ ਉਹਦੀ ਬਿਰਤੀ ਹੈ ਇਹ, ਵੀ ਤੇਰਾ ਭਾਣਾ ਮੀਠਾ ਲਾਗੇ, ਹਰ ਨਾਨਕ ਨਾਮ ਪਦਾਰਥ ਮੰਗੇ। ਤੱਤੀਆਂ ਤਵੀਆਂ ਤੇ ਵੀ ਇਹ ਸ਼ਬਦ ਉਚਾਰਿਆ ਸਤਿਗੁਰਾਂ ਨੇ ਆਪਣੀਆਂ ਰਸਨਾ ਤੋਂ, ਤੇ ਮਤੀ ਦਾਸ ਦੇ ਮਨ ਵਿੱਚ ਵੀ ਉਹੀ ਹੈ।